ਬਿਲਕੁਲ ਹੰਦਿਆਂ ਦੇ ਲਾਗੇ। ਵਾਹ ਬਈ।
ਆਓ ਇੱਕ ਪਾਸੇ ਜੱਗਾ ਚਿੱਟੀ ਵਾਲਾ, ਸਰਦਾਰ ਚੂੜ ਸਿੰਘ ਚਾਰ ਰੀਆਂ ਚਹੇਤਾ ਔਰ ਰਾਣੇ।
ਸਤਿ ਸ਼੍ਰੀ ਅਕਾਲ ਜੀ। ਆਪਾਂ ਤੁਹਾਡੇ ਲਈ ਹੁਣ ਫਾਈਨਲ ਮੈਚ ਦੇ ਟੌਪ ਰੇਡਾਂ ਤੇ ਟੌਪ ਜੱਫੇ ਲੈ ਕੇ ਆਇਆ ਕਰਾਂਗੇ। ਜਿਹੜੇ ਪੂਰਾ ਫਾਈਨਲ ਮੈਚ ਨਹੀਂ ਦੇਖ ਪਾਉਂਦੇ, ਉਹਨਾਂ ਨੂੰ ਪੂਰਾ ਫਾਈਨਲ ਮੈਚ ਵਰਗਾ ਨਜ਼ਾਰਾ ਪੇਸ਼ ਕਰਿਆ ਕਰਾਂਗੇ। ਉਹਨਾਂ ਦੇ ਟੌਪ ਰੇਡਾਂ ਦੇ ਜੱਫੇ ਲੈ ਕੇ ਆਇਆ ਕਰਾਂਗੇ ਤੇ ਉਹਨੂੰ ਤੁਸੀਂ ਸ਼ੇਅਰ ਕਰ ਦਿਆ ਕਰੋ, ਵੱਧ ਤੋਂ ਵੱਧ ਹੋ ਸਕਦਾ ਲਾਈਕ ਕਰ ਦਿਆ ਕਰੋ। ਜਿਵੇਂ ਹੁਣ ਬਾਹਰ ਆਸਟ੍ਰੇਲੀਆ ਚੱਲ ਰਹੇ ਆ, ਉੱਥੋਂ ਦੇ ਲੈ ਕੇ ਆਵਾਂਗੇ। ਜੇ ਕੋਈ ਪੰਜਾਬ ਦਾ ਵੀ ਟੌਪ ਮੈਚ ਹੋਊਗਾ ਤਾਂ ਉਹ ਵੀ ਲੈ ਕੇ ਆਇਆ ਕਰਾਂਗੇ। ਚਲੋ ਫਿਰ ਆਜੋ, ਦੇਖੋ ਹੁਣ ਮੈਚ, ਫਿਰ ਲਓ ਨਜ਼ਾਰਾ। ਧੰਨਵਾਦ ਜੀ।
ਲਓ ਕਬੱਡੀ ਮੇਰੇ ਵੀਰੋ, ਗੁਰਮਾ ਵਾਲਾ ਬਿੱਲਾ ਇਸ ਵੇ ਖੇਡ ਮੈਦਾਨ ਚ ਪਾਉਣ ਦੇ ਲਈ ਵਧਿਆ ਹੋਇਆ ਹੈ। ਜਲਾਲਪੁਰ ਦਾ ਪਾਲਾ, ਗਿੰਨੀ ਮਹਿਮਦਵਾਲ ਦੀ ਧਰਤੀ ਦਾ ਸੋਨੀ ਹੈ ਤੇ ਯਾਦਾ ਸਰਪੰਚ ਸੁਰਖਪੁਰੀਆ। ਦੇਖਾਂਗੇ ਲਾਊ ਯਾਦਗਾਰੀ ਜੱਫਾ ਕਿ ਨਹੀਂ। ਇੱਕ ਬੰਨੇ ਬਿੱਲਾ ਗੁਰਮਾ ਦੀ ਧਰਤੀ ਦਾ, ਦੂਜੇ ਬੰਨੇ ਆਓ ਯਾਦਾ ਸੁਰਖਪੁਰੀਆ, ਯਾਦਾ ਸੁਰਖਪੁਰੀਆ। ਆ ਪ੍ਰਦੀਪ ਦੁਬਈ ਜੁੱਲਰ ਵਾਲੇ, ਉਹਨਾਂ ਦੀਆਂ ਮੁੰਦੀਆਂ ਨੇ ਅੱਜ ਬੈਸਟਾਂ ਨੂੰ ਮੇਰੇ ਵੀਰੋ। ਆਓ ਸਾਹਮਣੇ ਕਬੱਡੀ ਪਾਉਣ ਦੇ ਲਈ ਬੁਲਟ ਆ ਗਿਆ ਸੰਧੂਆ, ਬੁਲਟ ਖੀਰਾ ਵਾਲੀਆ।
ਸਾਰਿਆਂ ਨੂੰ ਬੇਨਤੀ ਆ, ਪਿਆਰ ਨਾਲ ਭਰਾਵੋ, ਪਿਆਰ ਨਾਲ, ਪਿਆਰ ਨਾਲ ਸਾਰੇ, ਕਿਉਂਕਿ ਆਪਾਂ ਯਾਰ ਐਡੀ ਦੂਰੋਂ ਆਏ ਆ। ਸਾਰੇ ਪਿਆਰ ਦਾ ਸਾਥ ਦਿਓ, ਇੱਕ ਦੂਜੇ ਨਾਲ ਰਲ ਕੇ ਰਵਾਂਗੇ ਤਾਂ ਤਰੱਕੀਆਂ ਹੋਣਗੀਆਂ। ਵਰਗੇ ਗੜੀ ਦੀ ਧਰਤੀ ਦੇ ਆਓ ਮੁਕਾਬਲਾ ਕਿਵੇਂ ਕਿਦਾਂ ਦਾ ਹੋਣਾ, ਸਮਾਂ ਦੱਸੂਗਾ। ਖੜਕਾ ਦੜਕਾ ਕਬੱਡੀ ਦਾ, ਮੇਸ਼ੀ ਦੀ ਪਾਈ ਹੋਈ ਕਬੱਡੀ। ਆਓ ਬੱਲੇ ਬੱਲੇ ਹੋ ਗਈ ਮਿੱਤਰੋ। ਇੱਕ ਪਾਸੇ ਜੱਗਾ ਚਿੱਟੀ ਵਾਲਾ ਤੇ ਦੂਜੇ ਪਾਸੇ ਹਰਖੋ ਵਾਲੀ ਹੈ। ਆਓ ਖਿਲਾਰ ਦਿੱਤੀਆਂ ਤੇ ਦੂਜੇ ਪਾਸੇ ਚਾਰ ਬੱਬਰ ਸ਼ੇਰਾਂ ਦੇ ਵਿੱਚੋਂ ਆਓ ਕਲਸੀਆਂ ਵਾਲਾ ਇੰਦਰਜੀਤ ਦਾ ਜਾਂ ਫਿਰ ਜੱਗਾ ਚਿੱਟੀ ਵਾਲਾ। ਆਓ ਖੜਕਾ ਦੜਕਾ ਕਿਹਦੇ ਨਾਲ ਕਿਵੇਂ ਕਿਦਾਂ ਦਾ ਹੋਣਾ, ਸਮਾਂ ਦੱਸੂਗਾ। ਆਓ ਬੱਲੇ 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 ਬੱਲੇ। ਆਓ ਰਣੀਕਿਆਂ ਵਾਲਾ ਕਾਜੂ ਹੈ, ਉਹ ਰਣੀਕਿਆਂ ਵਾਲਾ ਕਾਜੂ ਹੈ। ਇਹ ਮਾਛੀਵਾੜੇ ਦੀ ਧਰਤੀ ਦਾ ਮਨਜੋਤ ਗਿੱਲ ਨੰਬਰ ਆਪਣੀ ਟੀਮ ਨੇ ਜੋੜ ਗਿਆ ਜਿਹੜੇ ਬਾਅਦ।
ਬਾਬਾ ਜੀ ਭਾਮ ਸਾਹਿਬ। ਆਓ ਸਾਹਮਣੇ ਧਲੇਰਾ ਵਾਲਾ ਗੁਰੀ ਕਬੱਡੀ ਪਾਉਣ ਦੇ ਲਈ ਵਧਿਆ ਹੈ। ਜਲਾਲਪੁਰੀਆ ਪਾਲਾ ਤੇ ਆ ਜਾਦਾ ਸੁਰਖਪੁਰੀਆ। ਹੁਣ ਦੇਖੋ ਕਬੱਡੀ ਦਾ ਸਰਪੰਚ ਲਾਊ ਯਾਦਗਾਰੀ ਜੱਫਾ ਕੇ ਨਹੀਂ, ਲਾਊ ਯਾਦਗਾਰੀ ਜੱਫਾ ਕੇ ਨਹੀਂ, ਲਾਊ ਯਾਦਗਾਰੀ ਜੱਫਾ ਕੇ ਨਹੀਂ।
ਬਈ ਵਾਹ, ਇਹ ਸਰਪੰਚ ਹੈ, ਇਹ ਸਰਪੰਚ ਹੈ, ਇਹ ਸਰਪੰਚ ਹੈ ਆਹ ਧਲੇਰ ਵਾਲਾ।
ਆ ਜਾਦਾ ਸਰਪੰਚ ਜਾਦਾ ਤੇ ਗੁਰੀ
ਲੈ ਵੀ ਸਪਾਈਡਰਮੈਨ ਪੰਮਾ ਭਾਮ
ਆਈ ਫਿਰਦਾ ਆ ਬੁਲਟ ਆ ਖੀਰਾਵਾਲ ਦੀ ਧਰਤੀ ਦਾ। ਉਧਰ ਐਸਜੀਜੀਐਸ ਟਰਾਂਸਪੋਰਟ ਜਗਰੂਪ ਗਿੱਲ ਵੀ ਵਿਸ਼ੇਸ਼ ਤੌਰ ਤੇ ਆਏ ਹੋਇਆ ਹੈ। ਆਹ ਦੇਖ ਗਿੱਲ ਬਾਈ, ਆ ਬੁਲਟ ਖੀਰਾ ਵਾਲੀ ਆ, ਆ ਖੀਰਾ ਵਾਲੀ ਬੁਲਟ ਆ।
ਜਾਂ ਪਾਲੇ ਨਾਲ ਟੱਕਰ ਹੋਣੀ ਹੈ। ਇੱਕ ਪਾਸੇ ਜਾਦਾ ਸਰਪੰਚ ਹੈ, ਆਓ ਬੱਲੇ ਬੱਲੇ ਹੋ ਗਈ ਮਿੱਤਰੋ, ਤੇ ਦੂਜੇ ਪਾਸੇ ਸਾਜੀ ਹੈ। ਆਓ ਮੋਹਨ ਵੀਰ ਬੱਲ ਭਰਾ ਸਾਡਾ, ਆਓ ਵੇਖਾਂਗੇ ਕੀ ਕਹਿੰਦਾ ਹੈ। ਪਰ ਨੰਬਰ
ਉਧਰ ਧੰਨਵਾਦ ਹੈ ਸਾਡਾ ਪ੍ਰਦੀਪ ਬਾਈ ਗੰਡੂਆਂ ਵਾਲਾ, ਦੁਬਈ ਜੂਲਰ ਵਾਲਾ ਪ੍ਰਦੀਪ ਗੰਡੂਆ ਸੰਗਰੂਰ ਵਾਲਾ, ਉਹਨਾਂ ਵੱਲੋਂ।
ਉਹਨਾਂ ਵੱਲੋਂ ਪੰਜ ਹਜ਼ਾਰ ਦੀਆਂ ਹੋਣਗੀਆਂ।
ਆ ਦੂਜੀ ਕਬੱਡੀ ਗਿਆਰਾਂ ਸੌ ਡਾਲਰ ਦੀ ਬੱਲ ਭਰਾਵਾਂ ਦੀ ਮੇਰੇ ਵੀਰਿਓ, ਮਨਜੋਤ ਗਿੱਲ ਮਾਛੀਵਾੜਾ ਸਾਹਿਬ ਦੀ ਧਰਤੀ ਦਾ ਆ ਬਾਵੇ ਸਿੰਘ ਕਿੰਗ ਹੈ। ਦੂਜੀ ਗਿਆਰਾਂ ਸੌ ਵਾਲੀ ਸਫਲ ਪਾ ਗਿਆ ਸਾਲ ਦੀ ਧਰਤੀ ਦਾ। ਇਹ ਕਹਿੰਦਾ ਕਹਿ ਦਿਆ ਕਰੋ ਸੰਧੂਓ ਕਿ ਬਾਬੇ ਤਰਸੇਮ ਸਿੰਘ ਪੰਡਾਲ ਦਾ ਆ ਪੋਤਾ ਕਬੱਡੀ ਪਾ ਰਿਹਾ। ਉਹ ਸਪਾਈਡਰਮੈਨ ਆਇਆ ਅੱਜ ਦੇਖਦੇ ਆ। ਆ ਇੰਦਰਜੀਤ ਆ ਕਲਸੀਆਂ ਵਾਲਾ ਔਰ ਦੂਜੇ ਬੰਨੇ ਬੁਲਟ, ਇੰਦਰਜੀਤ ਕਲਸੀਆਂ ਵਾਲਾ ਤੇ ਬੁਲਟ ਫੇਰ ਬੁਲਟ ਫੇਰ ਬੁਲਟ ਫੇਰ, ਆ ਦੁੱਗ ਦੁੱਗ ਕਰਾਈ ਫਿਰਦਾ ਬੁਲਟ, ਗਾ ਪਾਈ ਫਿਰਦਾ ਬਾਏ ਬੁਲਟ ਨੰਬਰ ਨਾ ਕਰਾਉਂਦਾ। ਇੱਕ ਇੱਕ ਕਬੱਡੀ ਬਾਕੀ ਆ ਹਾਫ ਸਮੇਂ ਦੀ।
ਤੇ ਇੱਕ ਇੱਕ ਕੌਡੀ ਜਿਹੜੀ ਹਾਫ ਸਮੇਂ ਦੀ ਬਾਕੀ ਹੈ ਅਗਲੇ ਹਾਫ ਦੇ ਲਈ ਸਾਡੇ ਪ੍ਰੋਫੈਸਰ ਮੱਖਣ ਜੀ ਜੀ ਹਕੀਮਪੁਰ ਤੇ ਅਮਨ ਸਾਡਾ ਭਰਾ ਆਓ ਰੰਧਾਵਾ ਨਿਊਜ਼ੀਲੈਂਡ ਵਾਲਾ ਤਿਆਰੀ ਖਿੱਚ ਕੇ ਰੱਖਣਗੇ। ਆਓ ਬੱਲੇ ਬੱਲੇ ਹੋ ਗਈ ਮਿੱਤਰੋ। ਆਓ ਇੱਕ ਪਾਸੇ ਜੱਗਾ ਚਿੱਟੀ ਵਾਲਾ ਸਰਦਾਰ ਚੂੜ ਸਿੰਘ ਚਾਰ ਦਾ ਚਹੇਤਾ ਔਰ ਰਾਣੇ ਲੰਬੜ ਦਾ ਚਹੇਤਾ, ਇੱਕ ਪਾਸੇ ਖੀਰਾ ਵਾਲੀਆ ਆਓ ਤਰਸੇਮ ਸਿੰਘ ਭੰਡਾਲ ਦਾ ਪੋਤਾ, ਆਓ ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ ਸਾਡਾ ਖੇਡ ਕਹਾਣੀ।
ਆ ਬਾਬੇ ਤਰਸੇਮ ਪੰਡਾਲ ਦਾ ਪੋਤਾ ਬੁਲਟ ਇੱਕ ਸੌ ਬਾਰਾਂ ਜੀਬੀ ਹੈ ਪੰਦਰਾਂ ਪ੍ਰੋ ਮੈਕਸ ਦੇ ਨਾਲ ਯਾਦਵਿੰਦਰ ਸੁਰਖਪੁਰ ਦਾ ਤੇ ਖੀਰਾਵਾਲ ਦੇ ਬੁਲਟ ਦਾ ਸਨਮਾਨ ਕੀਤਾ ਜਾ ਰਿਹਾ ਹੈ। ਜ਼ੋਰਦਾਰ ਤਾੜੀਆਂ ਮਾਰ ਦਿਓ ਜੀ ਸਾਰੇ ਭਰਾ।
ਦੀਪ ਢਿੱਲੋਂ, ਸੋਢੀ ਗਿੱਲ, ਹੈਰੀ ਬੈਂਸ, ਸ਼ਕਰਪੁਰੀਏ ਸਾਜੀ ਦਾ ਇਹਨਾਂ ਵੱਲੋਂ ਸੋਨੇ ਦੇ ਕੈਂਠੇ ਦੇ ਨਾਲ ਮਾਨ ਕੀਤਾ ਜਾ ਰਿਹਾ ਹੈ।
ਕੌਣ ਸ਼ਾਹ ਸਵਾਰ ਬਣਦਾ? ਆਓ ਵੇਖੋ ਸਾਹਮਣੇ, ਔਰ ਰਾਹ ਭੁੱਲ ਗਏ, ਔਰ ਰਾਹ ਭੁੱਲ ਗਏ।
ਆਓ
ਆਓ ਕੌਣ ਹੈ ਸਾਹਮਣੇ? ਦੁਨੀਆ ਦਾ, ਆਓ ਦੁਨੀਆ ਦਾ, ਆਓ ਦੁਨੀਆ ਦਾ ਮਨੀ ਬਰਾੜ। ਆਓ ਬੱਲੇ, ਆਓ ਬੱਲੇ, ਕੀ ਫੈਸਲਾ ਐ!
ਹੁਣ ਫੈਸਲਾ ਹੁਣ
ਫੈਸਲੇ ਕਰਨੇ ਵੱਡੇ ਜੱਜਾਂ ਦੇ ਰੰਧਾਵਿਆ, ਇਹ ਫੈਸਲੇ ਕਰਨੇ ਵੀ ਬੜੇ ਔਖੇ ਹੁੰਦੇ ਆ। ਕਰ ਗੱਲ ਇਹਨਾਂ ਗੱਭਰੂਆਂ ਦੀ।
ਇਹੋ ਜਿਹੇ ਫੈਸਲਿਆਂ ਤੇ ਕਹਿੰਦੇ ਜੱਜਾਂ ਨੂੰ ਵੀ ਵਕੀਲ ਕਰਨੇ ਪੈ ਜਾਂਦੇ ਆ। ਉਹ ਕਹਿੰਦੇ ਮੇਸ਼ੀ ਫੇਰ ਆ ਗਿਆ। ਆਓ ਸਾਹਮਣੇ ਕਬੱਡੀ ਦਾ spider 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 Spiderman kabaddi ਦਾ ਮੇਸ਼ੀ ਤੇ ਇੰਦਰਜੀਤ ਕਲਸੀਆਂ ਵਾਲਾ। ਇਹ ਆ ਕਹਿੰਦੇ ਕਲਸੀਆਂ ਵਾਲਾ ਇੰਦਰਜੀਤ, ਪਰ ਹਰ ਕੇ ਮੇਸ਼ੀ ਦੇ ਨਾਲ ਯਾਰੀ ਆ, ਪਿਆਰ ਆ, ਤੇ ਮੇਸ਼ੀ ਜਿੱਥੇ ਗਿਆ ਉੱਥੇ ਖੜਦਾ। ਤੇ ਉਧਰ ਮੈਨੂੰ ਲੱਗਦਾ ਸਰਪੰਚ ਨੇ ਗ੍ਰਾਂਟ ਫੜ ਲਈ ਐ। ਉਹ ਕਹਿੰਦੇ ਸਰਪੰਚ ਗ੍ਰਾਂਟ ਲੈ ਗਿਆ। ਉਹ ਕਹਿੰਦੇ ਸਾਜੀ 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 ਫੜ ਲਿਆ ਸਰਪੰਚ, ਇੱਕ ਹੋਰ ਫੜਨਾ ਪੈਣਾ ਹਲੇ, ਇੱਕ ਵਾਰੀ ਹੋਰ ਫੜਨਾ ਪੈਣਾ।
ਲੈ ਵੀ ਰੰਧਾਵੇ, ਜਦੋਂ ਵੀ ਮੁੰਡਾ ਨਾ ਰੇਡ ਪਾਉਂਦਾ, ਧਰਤੀ ਮਾਂ ਨੂੰ ਮੱਥਾ ਟੇਕ ਕੇ ਰੇਡ ਪਾਉਂਦਾ ਹੈ। ਐਨੀ ਨਿਮਰਤਾ ਦੁਨੀਆ ਦੇ ਵਿੱਚ। ਆ ਬੱਲੇ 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 ਬੱਲੇ, ਉਹ ਨਹੀਂ ਰੀਸਾਂ, ਉਹ ਹਟ ਜੋ ਪਿੱਛੇ, ਹਟ ਜੋ ਪਿੱਛੇ। ਆਓ ਕੁੰਡੀਆਂ ਦੇ ਸਿੰਗ ਫਸੇ ਪਏ ਐ, ਉਹ ਹੰਦੇ ਦੂਰ ਨੇ, ਆ ਮਲਡੂਰਾ ਦੂਰ ਐ ਇੱਥੋਂ। ਆ ਚੈਰੀ ਵੇਖ ਇਧਰਲੇ ਪਾਸੇ।
ਉਹ ਵਾਹ ਗੱਭਰੂਆ, ਇਹ ਗੋਲਡਨ ਬੁਆਏ ਆਫ ਕਬੱਡੀ ਆ ਮੇਰੇ ਪੰਜਾਬੀ ਵੀਰੋ, ਤਾੜੀਆਂ ਮਾਰ ਦਿਓ ਇਸ ਗੱਭਰੂ ਵਾਸਤੇ।
ਐਨ ਕਹਿੰਦੇ ਚਿੱਟੀ ਵਾਲਾ ਜੱਗਾ ਕਹਿੰਦੇ ਬੁਲਟ ਨੂੰ ਜੱਫਾ ਲਾ ਗਿਆ।
ਗੋਲਡਨ ਬੁਆਏ ਆਫ ਕਬੱਡੀ ਹੈ।
ਇੱਧਰ ਜੱਫਾ ਤੇ ਉੱਧਰ ਜੱਫਾ, ਜੱਫੇ ਤੇ ਲਈ ਜੁੜਦਾ ਹੋਇਆ ਸ਼ੰਕਰਪੁਰੀਆ ਸਾਜੀ ਆ ਗਿਆ ਪ੍ਰੋਫੈਸਰ ਸਾਹਿਬ। ਇਹ ਪੰਜ ਹਜ਼ਾਰ ਦੀ ਕੌਡੀ ਤੁਰੀ ਫਿਰਦੀ ਆ।
ਵਾਹ, ਪੰਜ ਹਜ਼ਾਰ ਡਾਲਰ ਦੇਖੋ ਕਿੱਡੀ ਵੱਡੀ ਰਕਮ ਹੈ। ਉਧਰ ਪਾਲੇ ਵੀਰ ਹੁਣਾਂ ਵੱਲੋਂ ਦੇਖੋ ਮਾਇਆ ਦੇ ਗੱਫੇ 'ਚ ਖਿਡਾਰੀ ਬਾਅਦ ਚ ਗੱਲ ਕਰਦੇ ਆ। ਜਾਦਾ ਆਓ ਜਾਦਾ ਤੇ ਉਧਰਲੇ ਪਾਸੇ ਸਾਜੀ, ਆਓ ਇੱਕ ਕਪੂਰਥਲੀਆ ਤੇ ਦੂਜੇ ਪਾਸੇ ਜਲੰਧਰੀਆ, ਬਿਲਕੁਲ ਹੰਦਿਆਂ ਦੇ ਲਾਗੇ। ਵਾਹ ਬਈ ਵਾਹ, ਵਾਹ ਬਈ ਵਾਹ, ਵਾਹ ਬਈ ਵਾਹ,
ਹੁਣ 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 ਉਹ ਹੁਣ ਕੀ ਕਹੀਏ ਵੀ ਪੰਜ ਹਜ਼ਾਰ ਦਾ ਫੈਸਲਾ ਕਰਨਾ ਕਿ ਪੁਆਇੰਟ ਦਾ ਫੈਸਲਾ ਕਰਨਾ ਹੈ।
ਪਈ ਹੋਈ ਹੈ। ਉਹ ਨਾਲ ਪਹਾੜਾਂ ਟੱਕਰ ਔਖੀ ਔਖਾ ਖੜਨਾ ਬਾਗ ਚਟਾਨਾਂ ਦੇ। ਉਹ ਕਹਿੰਦੇ ਸੱਚ ਸਿਆਣੇ, ਔਖਾ ਆਡਾ ਨਾਲ ਤੂਫਾਨਾਂ ਦੇ। ਆਹ ਤੂਫਾਨਾਂ ਨਾਲ ਆਡਾ ਲੈਣ ਵਾਲੀ ਗੱਲ ਹੋਈ ਪਈ ਹੈ। ਉਹ ਨਹੀਂ ਰੀਸਾਂ, ਆ ਮੁੰਡਾ, ਆ ਮੁੰਡਾ ਸੋਨੀ, ਮੁੰਡਾ ਸੋਨੀ ਪਰ ਸਾਹਮਣੇ ਨਿਕਲ ਗਿਆ। ਨੌਜਵਾਨ ਬਹੁਤ ਪਿਆਰਾ ਖਿਡਾਰੀ ਹੈ, ਗੁਰੀ ਧਲੇਰ ਬਾਹਲਾ ਹੀ ਪਿਆਰਾ ਖਿਡਾਰੀ ਹੈ। ਰੰਧਾਵੇ
ਸਿਰੜੀ ਬੰਦੇ ਲਿਖਦੇ ਹੁੰਦੇ ਆ, ਇਤਿਹਾਸ ਲਿਖਿਆ ਜਾਣਾ ਅੱਜ ਦੇ ਮੇਲੇ ਦਾ, ਇਤਿਹਾਸ ਇਤਿਹਾਸ ਲਿਖਿਆ ਜਾਣਾ। ਆਓ ਦੇਖਾਂਗੇ ਸਾਹਮਣੇ ਧਨੌਲੇ ਵਾਲਾ ਕਾਲਾ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ।
ਅਗਲੀ ਕਬੱਡੀ। ਇਹ ਮੁੰਡਾ ਕਹਿੰਦਾ ਜਦੋਂ ਜਾਫੀ ਜਿੰਨੇ ਮਰਜ਼ੀ ਜੱਫੇ ਲਾ ਸਕਦੇ ਲਗਾਤਾਰ, ਇਹਦੇ ਬਾਰੇ ਸੋਚਿਆ ਜਾਵੇ ਕਿ ਧਾਵੀ ਕਿਉਂ ਨਹੀਂ ਕਬੱਡੀਆਂ ਪਾ ਸਕਦਾ, ਇਹ ਗੱਲ ਸੋਚੀ ਜਾਵੇ। ਇਹ ਤੁਹਾਡੀ ਕਚਹਿਰੀ ਵਿੱਚ ਹੈ। ਆਓ ਪਾਲਿਆ, ਆਓ ਪਾਲਿਆ ਮੁੰਡਾ ਗੁੱਟ ਛਡਾ ਕੇ ਜਾਂਦਾ ਛੂਕਦਾ। ਆਓ ਕਾਲਿਆ ਧਨੌਲੇ ਪਿੰਡ ਵਾਲਿਆ, ਉੱਧਰ ਵੀ ਕਬੱਡੀ ਪੈ ਚੁੱਕੀ ਹੈ।
ਕਿੱਥੇ ਕਿੱਥੇ ਟੱਚ ਮਾਰਨਾ ਵੀ ਕਿ ਜੌਲ ਨੇ ਤਰੀਕੇ ਤੁਹਾਨੂੰ ਦੱਸਿਆ। ਆਓ ਸਾਹਮਣੇ ਬੁਲਟ ਕਹਿੰਦੇ ਖੀਰਾ ਵਾਲੀ ਦੀ ਧਰਤੀ ਦਾ ਚਿੱਟੀ ਵਾਲਾ, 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 ਚਿੱਟੀ ਵਾਲਾ।
ਆਓ ਬੁਲਟ, ਬੁਲਟ ਮੋਟਰਸਾਈਕਲ ਕਿਹੜਾ ਪਸੰਦ ਕਰਦਾ ਹੈ, ਇਹ ਵੀ ਕੁਐਸਚਨ ਦਾ ਜਵਾਬ ਨਹੀਂ। ਤੇਰਾ ਨਾਂ ਬੁਲਟ ਹੀ, ਕਹਿੰਦਾ ਮੇਰਾ ਨਾਂ ਬੁਲਟ ਹੈ, ਮੈਂ ਬੁਲਟ ਹੀ ਪਸੰਦ ਕਰਦਾ। ਪਰ ਆਹ ਖਿਡਾਰੀ ਦੇਖੋ ਸਾਹਮਣੇ ਬਾਈ, ਸਿਰੇ ਦਾ ਰੇਡਰ ਹੈ।
ਸਾਜੀ ਦੀਆਂ ਦੋ ਕਬੱਡੀਆਂ ਬਾਕੀ ਨੇ, ਪੰਜ ਹਜ਼ਾਰ ਵਾਲੀਆਂ ਦੋ ਕਬੱਡੀਆਂ।
ਹਟ ਜਾਓ ਪਿੱਛੇ। ਉਹ ਪੰਜ ਹਜ਼ਾਰ ਆਏ ਤੋਂ ਬਾਅਦ ਇੱਕ ਕਬੱਡੀ ਰਹਿ ਜਾਣੀ ਹੈ। ਜੇ ਪੁਆਇੰਟ ਲੈ ਗਿਆ ਜਾਦੇ ਤੋਂ ਫਿਰ ਇੱਕ ਕਬੱਡੀ ਰਹਿ ਜਾਣੀ ਹੈ। ਪਰ ਜਾਦਾ ਯਾਦਾ ਸਰਪੰਚ ਹੈ, ਉਹ ਸਰਪੰਚ
ਉਹ ਜ਼ਿਆਦਾ ਤੇ ਸਾਜੀ, ਸਾਜੀ ਦਾ ਜ਼ਿਆਦਾ, ਜ਼ਿਆਦਾ ਤੇ ਸਾਜੀ, ਸਾਜੀ ਦਾ ਜ਼ਿਆਦਾ। ਉਹ ਬੱਲੇ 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 ਬੱਲੇ, ਓ ਬੱਲੇ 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 ਬੱਲੇ।
ਵਾਹ, ਉਹ ਜਾਦਾ ਤੇ ਸਰਪੰਚ ਹੈ, ਉਹ ਜਾਦਾ ਤੇ ਸਰਪੰਚ ਹੈ। ਪੁਆਇੰਟ ਮੀਰੀ ਪੀਰੀ ਕਬੱਡੀ ਕਲੱਬ ਦਾ।
ਜੋਧਾ ਗਰੁੱਪ ਦੇ ਵੱਲੋਂ ਜਲਾਲਪੁਰੀ ਪਾਲੇ ਦਾ ਇੱਕ ਜੱਫਾ ਪੰਜ ਸੌ ਡਾਲਰ ਦਾ ਹੋਵੇਗਾ। ਉਧਰ ਹਰਜੋਤ ਭੰਡਾਲ ਸਾਡਾ ਵੀਰ ਹੈ, ਉਹ ਵੀ ਪੁੱਜਾ ਹੋਇਆ ਅੱਜ ਦੇ ਮੇਲੇ ਤੇ। ਤੇ ਸਾਹਮਣੇ ਦੇਖਾਂਗੇ ਖੇਡ ਮੈਦਾਨ ਦੇ ਅੰਦਰ ਬੱਲੇ ਬੱਲੇ ਕਰਵਾਉਣ ਵਾਲਾ ਸ਼ੰਕਰਪੁਰੀਆ ਸਾਜੀ ਤੇ ਜਾਫਰ ਦੇਖਾਂਗੇ ਸੀਹਾਂ ਦੌ ਦੀ ਧਰਤੀ ਦਾ ਸੋਨੀ ਕਰਾਊ ਬੱਲੇ ਬੱਲੇ, ਕਰਾਊ ਬੱਲੇ ਬੱਲੇ, ਕਰਾਊ ਬੱਲੇ ਬੱਲੇ।
ਏ ਵਾਹ, ਵਾਕਈ ਰੰਧਾਵੇ ਕਰਾਊ ਬੱਲੇ ਬੱਲੇ, ਜਦੋਂ ਬੋਲਦਾ ਹੈ ਹਲੇ ਫਿਰ ਕਰਾਉਂਦਾ ਬੱਲੇ ਬੱਲੇ, ਫਿਰ ਕਰਾਉਂਦਾ ਬੱਲੇ ਬੱਲੇ।
ਵਾਹਿਗੁਰੂ ਵਾਹਿਗੁਰੂ ਮਿਹਰ ਕਰੇ।
ਬਹੁਤ ਸੋਹਣੀ ਸੋਨੀ ਨੇ ਕੋਸ਼ਿਸ਼ ਕੀਤੀ ਹੈ, ਕੁੱਦਾ ਪਿਆਰ ਦਿੰਦਾ ਹੈ।
ਬੱਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ। ਧਨੌਲੇ ਵਾਲਾ ਕਾਲਾ ਖੇਡ ਮੈਦਾਨ ਦੇ ਅੰਦਰ ਫੇਰ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਸਾਹਮਣੇ ਚਾਰ ਜਾਫੀਆਂ ਦੇ ਵਿੱਚੋਂ ਦੇਖਾਂਗੇ ਕੌਣ ਬੱਲੇ ਬੱਲੇ ਕਰਵਾਵੇਗਾ, ਕੌਣ ਬਾਜਾ ਬਾਜਾ ਕਰਵਾਵੇਗਾ। ਉਧਰ ਦੇਖਾਂਗੇ ਕਾਲੇ ਦੀ ਕਬੱਡੀ ਤੇ, ਕਾਲੇ ਦੀ ਕਬੱਡੀ ਤੇ, ਕਾਲੇ ਦੀ ਕਬੱਡੀ ਤੇ ਉਹ ਸਰਪੰਚ ਗ੍ਰਾਂਟ ਲੈ ਗਿਆ, ਸਰਪੰਚ ਗ੍ਰਾਂਟ ਲੈ ਗਿਆ।
ਕਬੱਡੀ ਖੇਡਣੀ ਹੋਵੇ ਜ਼ੋਰ ਜ਼ਰੂਰੀ ਹੈ, ਆਹ ਢੋਲ ਅੱਗੇ ਜੇ ਨੱਚਣਾ ਹੋਵੇ ਲੋਰ ਜ਼ਰੂਰੀ ਹੈ, ਆਹ ਜੇ ਖੇਡ ਕਬੱਡੀ ਖੇਡਣੀ ਹੋਵੇ ਆ ਜ਼ਰੂਰ ਜ਼ੋਰ ਹੈ। ਆ ਬੱਲੇ ਬੱਲੇ ਬੱਲੇ, ਏ ਓ ਬੱਲੇ ਓ ਬੱਲੇ, ਆ ਸਵਾਦ ਲਿਆਤਾ, ਉਹ ਸਵਾਦ ਲਿਆਤਾ ਮਾਂ ਦੇ ਬਲੀ ਪੁੱਤ ਨੇ।
ਉਹ ਜਿਹਨੂੰ ਜਿਹਨੂੰ ਜੱਫੇ ਦਾ ਸਵਾਦ ਆਇਆ ਮਹਿਮਦ ਵਾਲੀਏ ਕਿੰਨੀ ਦੇ ਲਈ ਤਾੜੀਆਂ ਜ਼ੋਰਦਾਰ ਮਾਰਨਗੇ ਦਰਸ਼ਕ ਵੀਰ।
ਇਹਨੂੰ ਗਿੰਨੀ ਕਹਿੰਦੇ ਆ, ਇਹਨੂੰ ਗਿੰਨੀ ਕਹਿੰਦੇ ਆ ਮਹਿਮਦ ਵਾਲੀਆ। ਕਬੱਡੀ ਫੇਰ ਆ ਫੇਰ ਕਹਿੰਦਾ ਬੱਬੇ ਨਾਲ ਬੁਲਟ ਹੈ ਤੇ ਮੈਂ ਪਸੰਦ ਵੀ ਬੁਲਟ ਹੀ ਕਰਦਾ। ਆ ਬੱਬੇ ਨਾਲ ਬੁਲਟ ਤੇ ਪਿੰਡ ਊੜੇ ਨਾਲ ਉੱਚਾ ਏ, ਖੇਡਦਾ ਕਬੱਡੀ ਕਦੇ ਕਰਦਾ। ਆਏ ਹਾਏ ਹਾਏ ਹਾਏ, ਓ ਮੇਰਿਆ ਰੱਬਾ, ਫੇਰ ਵੀ ਉਹੀ ਹੋ ਗਿਆ ਜਿਹਦਾ ਸ਼ੱਕ ਸੀ, ਫੇਰ ਵੀ ਉਹੀ ਹੋ ਗਿਆ ਜਿਹਦਾ।
ਆਓ ਦੇਖੋ ਮਗਨ ਮਦਨ ਗੋਪਾਲ ਜੀ ਦਾ ਅੰਦਾਜ਼। ਨਵ ਗਰੇਵਾਲ ਜੱਸੀ ਗੰਡੂ ਸਾਡੀ ਜ਼ਿੰਦਗੀ ਦਾ ਸਤਿਕਾਰ ਨੇ।
ਵਾਹ।
ਤੇ ਸਾਹਮਣੇ ਦੇਖਾਂਗੇ ਕਬੱਡੀ ਤੇ ਨੰਬਰ ਕਹਿੰਦੇ ਹਰਖੋ ਵਾਲੀਆ ਮੇਸ਼ੀ ਜੋੜਦਾ ਹੋਇਆ। ਉਧਰ ਸਾਡਾ ਵੀਰ ਸੁਖਜੋਤ ਰਮਾਣਾ, ਵੱਡਾ ਧੰਨਵਾਦ ਆ। ਸੁਖਰਾਜ ਰਮਾਣਾ, ਵੱਡਾ ਧੰਨਵਾਦ ਆ ਸਾਡੇ ਭਰਾ ਦਾ। ਬਾਲਨ ਕਾਰਪੋਰੇਸ਼ਨ ਦਾ ਵੱਡਾ ਧੰਨਵਾਦ ਆ ਸਾਰੀ ਮਿੱਤਰ ਮੰਡਲੀ ਦਾ। ਮੈਚ ਸਮਾਪਤ।
ਯਾਦਾ ਸੁਰਖਪੁਰੀਆ ਗਿਆਰਾਂ ਟੱਚ ਤੇ ਚਾਰ ਜਫੇ, ਤੀਜੀ ਵਾਰ ਬੈਸਟ ਬਣਿਆ। ਔਰ ਗੋਪੀ ਸ਼ੋਕਰ ਕਹਿੰਦਾ ਵੀ ਹੁਣ ਇਹ ਟੀਮ ਮੀਰੀ ਪੀਰੀ, ਇਹ ਜੋਦੇ ਕਹਿੰਦਾ ਸਾਡੇ ਵੱਲੋਂ ਜਾਦੇ ਦੀ ਟੀਮ ਹੈ। ਕੌਣ ਬਣਿਆ? ਮੇਸ਼ੀ।